ਸਰ, ਜਿਹੜਾ ਇਹ ਲਾਸ਼ ਬਰਾਮਦ ਹੋਈ ਸੀ, ਕੀ ਖੁਲਾਸੇ ਹੋਏ ਨੇ, ਕਿੰਨੇ ਮੁਲਜ਼ਮ ਗ੍ਰਿਫਤਾਰ?
ਮਰਨ ਵਾਲਾ ਜਿਹੜਾ ਕਿ ਪੁਲਿਸ ਦੀ ਯੂਨੀਫਾਰਮ ਦੇ ਵਿੱਚ ਸੀ।
ਰਿਕਾਰਡ ਵੀ ਹੈ ਪਿਛਲਾ ਇਹਨਾਂ ਦਾ ਕੋਈ? ਪਹਿਲਾਂ ਵੀ ਕੋਈ ਇਦਾਂ ਦੇ ਕਤਲਾਂ ਦੇ ਕੇਸ ਵਿੱਚ ਜਾਂ ਚੋਰੀ ਡਕੈਤੀ ਦੇ ਵਿੱਚ ਸ਼ਾਮਲ ਸੀ ਇਹ ਨੌਜਵਾਨ?
ਮੁੱਢਲੀ ਪੁੱਛਗਿੱਛ ਹਜੇ ਜੋ ਪਤਾ ਲੱਗਿਆ ਹੈ, ਇਹ ਚੋਰੀ ਔਰ ਐਕਸਾਈਜ਼ ਦੇ ਕੇਸਾਂ ਦੇ ਵਿੱਚ ਸ਼ਾਮਲ ਹੈ ਉਹ।
ਬਰਾਮਦ ਕੀ ਕੀ ਹੋਇਆ? ਕੋਈ ਹਥਿਆਰ ਬਰਾਮਦ ਹੋਇਆ ਇਹਨਾਂ ਕੋਲੋਂ ਜਾਂ ਫਿਰ ਜਿਸ ਤਰੀਕੇ ਨਾਲ ਕੋਈ ਚੋਰੀ ਕੀਤਾ ਹੋਇਆ ਪਰਸ, ਕੋਈ ਮੋਬਾਈਲ, ਕੋਈ ਮੋਟਰਸਾਈਕਲ, ਕੀ ਬਰਾਮਦ ਹੋਇਆ ਇਹਨਾਂ ਤੋਂ? ਬੀਤੇ ਦਿਨੀ Chandigarh ਦੇ ਮਲੋਆ ਏਰੀਏ ਦੇ ਵਿੱਚ ਇੱਕ ਪੁਲਿਸ ਨੂੰ ਲਾਸ਼ ਬਰਾਮਦ ਹੋਈ ਸੀ, ਉਸ ਦੀ ਗੁੱਥੀ ਪੁਲਿਸ ਨੇ ਸੁਲਝਾ ਲਈ ਹੈ। ਐਸਐਸਪੀ Chandigarh ਵੱਲੋਂ ਪ੍ਰੈਸ ਕਾਨਫਰੰਸ ਕੀਤੀ ਹੈ, ਇਸ ਨੂੰ ਲੈ ਕੇ ਸੀਨੀਅਰ ਅਫਸਰ ਸਾਡੇ ਨਾਲ ਨੇ, ਪੂਰੀ ਗੱਲਬਾਤ ਕਰਾਂਗੇ। ਸਰ, ਜਿਹੜਾ ਇਹ ਲਾਸ਼ ਬਰਾਮਦ ਹੋਈ ਸੀ, ਕੀ ਖੁਲਾਸੇ ਹੋਏ ਨੇ, ਕਿੰਨੇ ਮੁਲਜ਼ਮ ਗ੍ਰਿਫਤਾਰ ਕੀਤੇ?
ਇਹ ਜੀ 22-23 ਦੀ ਰਾਤ ਨੂੰ ਇੱਥੇ ਦੁੱਧਾਧਾਰੀ ਮੰਦਿਰ ਕੋਲ ਜੰਗਲ ਦੇ ਵਿੱਚ 56 ਸੈਕਟਰ ਇੱਕ ਲਾਸ਼ ਬਰਾਮਦ ਹੋਈ ਸੀ। 7:15 ਵਜੇ ਪੁਲਿਸ ਨੂੰ ਮੈਸੇਜ ਮਿਲਿਆ ਸੀ ਤੇ ਇਹ ਮਰਨ ਵਾਲਾ ਜਿਹੜਾ ਕਿ ਪੁਲਿਸ ਦੀ ਯੂਨੀਫਾਰਮ ਦੇ ਵਿੱਚ ਸੀ। ਜੋ ਮੌਕੇ ਤੇ ਸਾਰੀ ਆਪਣਾ ਜੋ ਤਫਤੀਸ਼ ਦੇ ਦੌਰਾਨ ਪਤਾ ਲੱਗਿਆ ਕਿ ਇਹ ਆਪਣਾ ਹਰਿਆਣਾ ਪੁਲਿਸ ਦਾ ਸਪੈਸ਼ਲ ਪੁਲਿਸ ਅਫਸਰ ਸੀਗਾ ਔਰ ਉਸ ਦਿਨ ਰਾਤ ਇਹ ਇੱਥੇ ਹਾਊਸਿੰਗ ਬੋਰਡ ਚੌਂਕ ਤੇ ਡਿਊਟੀ ਤੇ ਸੀ। ਬਾਅਦ ਦੇ ਵਿੱਚ ਜਦੋਂ ਸੀਸੀਟੀਵੀ ਕੈਮਰਾ ਦੇਖਣ ਤੋਂ ਪਤਾ ਲੱਗਿਆ ਕਿ ਇਹ ਆਪਣੀ ਡਿਊਟੀ ਤੋਂ ਆ ਰਿਹਾ, ਰਾਹ ਦੇ ਵਿੱਚ ਇਹਨੂੰ ਦੋ ਲੜਕੇ ਮਿਲੇ, ਜਿਨ੍ਹਾਂ ਦੇ ਨਾਲ ਇਹਦੀ ਕੋਈ ਕੀ ਗੁਫ਼ਤਗੂ ਹੋਈ। ਉਸ ਤੋਂ ਬਾਅਦ ਇਹ ਨਾਲ ਉਹਨਾਂ ਨੂੰ ਲਿਫਟ ਲੈ ਕੇ ਇੱਥੇ ਆ ਗਿਆ। ਇੱਥੇ ਇਹ ਆਪਣਾ ਗੁਰਦੁਆਰਾ ਸਾਹਿਬ ਜਿਹੜਾ ਹੈ, 56 ਸੈਕਟਰ ਹੈ ਜਾਂ ਮੈਕਸ ਹਸਪਤਾਲ ਦੇ ਸਾਹਮਣੇ, ਉੱਥੋਂ ਇਹ ਤਿੰਨੇ ਆਪਣਾ ਜੋ ਵੀ ਕੋਈ ਇਹਨਾਂ ਦੀ ਕਮਿਟਮੈਂਟ ਹੋਈ ਸੀ ਜਾਂ ਕੋਈ ਗੱਲਬਾਤ ਹੋਈ ਸੀ, ਉਸ ਦੇ ਮੱਦੇਨਜ਼ਰ ਇਹ ਜੰਗਲ ਏਰੀਆ ਨੂੰ ਜਾਂਦੇ ਦਿਖਾਈ ਦਿੰਦੇ ਔਰ ਅੱਧੇ ਘੰਟੇ ਬਾਅਦ ਉਹ ਦੋਨੇ ਲੜਕੇ ਆ ਰਹੇ ਆ, ਇਹ ਤੀਜਾ ਬੰਦਾ ਨਹੀਂ ਸੀ ਆ ਰਿਹਾ। ਤੇ ਉਸ ਦਿਨ ਤੋਂ ਹੀ ਪਤਾ ਲੱਗਿਆ ਕਿ ਇਸ ਬੰਦੇ ਦਾ ਮਰਡਰ ਕੀਤਾ ਗਿਆ, ਕਿਉਂਕਿ ਉਹਦੀ ਫੇਸ ਵੀ ਬਹੁਤ ਬੁਰੀ ਤਰ੍ਹਾਂ ਪੱਥਰ ਮਾਰ ਕੇ ਡਿਸਫਿਗਰ ਕੀਤਾ ਗਿਆ ਸੀਗਾ। ਤੇ ਇਹਦੇ 'ਚ ਅਲੱਗ-ਅਲੱਗ ਟੀਮਾਂ ਲੱਗੀਆਂ ਹੋਈਆਂ ਸੀ ਤੇ ਕੱਲ ਬੜੀ ਆਪਣੀ ਪ੍ਰੋਫੈਸ਼ਨਲ ਸਕਿੱਲ ਦਿਖਾਉਂਦੇ ਹੋਏ ਮਲੋਆ ਥਾਣੇ ਦੀ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ, ਦੋ ਜਣਿਆਂ ਨੂੰ। ਇੱਕ ਜਸਵਿੰਦਰ ਸਿੰਘ ਜੱਸਾ ਹੈ, ਇੱਕ ਰੋਹਨ ਅਲੀਅਸ ਗੋਲੂ ਹੈ, ਦੋਨੇ ਇਹ ਪਟਿਆਲੇ ਦੇ ਰਹਿਣ ਵਾਲੇ ਹੈ।
ਕੋਈ ਕ੍ਰਿਮੀਨਲ ਰਿਕਾਰਡ ਵੀ ਹੈ ਪਿਛਲਾ ਇਹਨਾਂ ਦਾ ਕੋਈ? ਪਹਿਲਾਂ ਵੀ ਕੋਈ ਇਦਾਂ ਦੇ ਕਤਲਾਂ ਦੇ ਕੇਸ ਵਿੱਚ ਜਾਂ ਚੋਰੀ ਡਕੈਤੀ ਦੇ ਵਿੱਚ ਸ਼ਾਮਲ ਸੀ ਇਹ ਨੌਜਵਾਨ?
ਮੁੱਢਲੀ ਪੁੱਛਗਿੱਛ ਹਜੇ ਜੋ ਪਤਾ ਲੱਗਿਆ ਹੈ, ਇਹ ਚੋਰੀ ਔਰ ਐਕਸਾਈਜ਼ ਦੇ ਕੇਸਾਂ ਦੇ ਵਿੱਚ ਸ਼ਾਮਲ ਹੈ। ਉਹ ਪਟਿਆਲੇ ਇਹਨਾਂ ਦੇ ਪਰਚੇ ਦਰਜ ਹੈ। ਅੱਗੇ ਜੇ 2 ਦਿਨ ਦੇ ਪੁਲਿਸ ਰਿਮਾਂਡ ਤੇ ਹੈ, ਅੱਗੇ ਅਸੀਂ ਪੁੱਛਗਿੱਛ ਕਰ ਰਹੇ ਹਾਂ। ਹੋਰ ਕੋਈ ਹੀਨਸ ਕ੍ਰਾਈਮ ਵੀ ਇਹਨਾਂ ਨੇ ਕੀਤਾ ਹੈ ਜਾਂ ਇਹ ਪਹਿਲਾ ਹੀਨਸ ਕ੍ਰਾਈਮ ਸੀ ਜਾਂ ਛੋਟੇ ਮੋਟੇ ਪਹਿਲਾਂ ਕ੍ਰਾਈਮ ਸੀ, ਉਹ ਅਜੇ ਅੱਗੇ ਪਤਾ ਲੱਗੇਗਾ, ਤੁਹਾਨੂੰ ਦੱਸ ਦਾਂਗਾ।
ਬਰਾਮਦ ਕੀ ਕੀ ਹੋਇਆ? ਕੋਈ ਹਥਿਆਰ ਬਰਾਮਦ ਹੋਇਆ ਇਹਨਾਂ ਕੋਲੋਂ ਜਾਂ ਫਿਰ ਜਿਸ ਤਰੀਕੇ ਨਾਲ ਕੋਈ ਚੋਰੀ ਕੀਤਾ ਹੋਇਆ ਪਰਸ, ਕੋਈ ਮੋਬਾਈਲ, ਕੋਈ ਮੋਟਰਸਾਈਕਲ, ਕੀ ਬਰਾਮਦ ਹੋਇਆ ਇਹਨਾਂ ਤੋਂ?
ਅਜੇ ਤੱਕ ਇਹਨਾਂ ਤੋਂ ਜਿਹੜਾ ਇਹਨਾਂ ਨੇ ਮੋਟਰਸਾਈਕਲ ਇਸ ਦਾ ਲੈ ਗਏ ਸੀ, ਮੋਬਾਈਲ ਲੈ ਗਏ ਸੀ, ਬਾਕੀ ਜਿਹੜਾ ਇਹਦਾ ਪਰਸ ਸੀਗਾ, ਪਰਸ ਦੀਆਂ ਅਜੇ ਚੀਜ਼ਾਂ ਉਹ ਅਜੇ ਕੁਝ ਬਰਾਮਦ ਹੋਣ ਵਾਲੀਆਂ, ਕੁਝ ਹੋ ਗਈਆਂ ਨੇ।
ਬਾਕੀ ਇਹਨਾਂ ਦੇ ਜਿਹੜੇ ਉਸ ਦਿਨ ਕੱਪੜੇ ਪਹਿਨੇ ਹੋਏ ਸੀਗੇ, ਕੁਝ ਉਹਨਾਂ ਚੋਂ ਬਰਾਮਦ ਹੋ ਗਏ, ਕੁਝ ਅਜੇ ਬਰਾਮਦ ਕਰਨੇ ਨੇ, ਉਹ ਵੀ ਰਿਮਾਂਡ ਦੇ ਦੌਰਾਨ ਅਸੀਂ ਕਰਾਂਗੇ।
ਸਰ, ਇੱਕ ਗੱਲ ਇਹ ਵੀ ਬਹੁਤ ਲੋਕਾਂ ਦੇ ਸਵਾਲ ਹੋਣਗੇ ਕਿ ਸੀਨੀਅਰ ਅਫਸਰ ਹੋਵੇ, ਇੱਕ ਅਣਜਾਣ ਬੰਦੇ ਨੂੰ ਇਸ ਤਰੀਕੇ ਦੀ ਲਿਫਟ ਦੇਣੀ ਜਾਂ ਛੱਡ ਕੇ ਜਾਣਾ, ਕਿਸੇ ਛੱਡਣ ਜਾਣਾ, ਤਾਂ ਇਹ ਬਹੁਤ ਵੱਡੇ ਸਵਾਲ ਨੇ ਕਿ ਕਿਵੇਂ ਕਿਸੇ ਨੇ ਉੱਥੋਂ ਕਿਹਾ ਸੀ ਇਹਨਾਂ ਨੂੰ ਕਿ ਉੱਥੇ ਛੱਡ ਕੇ ਆਓ, ਜਾਂ ਕਿਵੇਂ ਗੱਲਬਾਤ ਕੀ ਹੋਈ, ਸਾਹਮਣੇ ਕੀ ਆਇਆ ਇਨਵੈਸਟੀਗੇਸ਼ਨ?
ਨਹੀਂ, ਜੋ ਪਹਿਲੀ ਮੁੱਢਲੀ ਤਫਤੀਸ਼ 'ਚ ਸਾਹਮਣੇ ਆਇਆ ਕਿ ਇਹ ਅਸਲ ਦੇ ਵਿੱਚ ਅਨੰਦਪੁਰ ਸਾਹਿਬ ਤੋਂ ਟ੍ਰੇਨ ਫੜ ਕੇ ਇਹਨਾਂ ਨੇ ਪਟਿਆਲੇ ਜਾਣਾ ਸੀ ਔਰ ਫਤਿਹਗੜ੍ਹ ਸਾਹਿਬ ਟ੍ਰੇਨ ਨਹੀਂ ਰੁਕੀ ਔਰ ਇਹ ਰਾਤ ਨੂੰ Chandigarh ਆ ਗਏ ਔਰ ਇੱਥੋਂ ਰੇਲਵੇ ਸਟੇਸ਼ਨ ਤੋਂ ਇਹ ਪੈਦਲ ਆ ਰਹੇ ਸੀ ਔਰ ਇਹ ਪਹਿਲਾਂ ਤੋਂ ਜੋ ਇਹਨਾਂ ਦਾ ਕਨੈਕਸ਼ਨ ਨਹੀਂ ਪਾਇਆ ਗਿਆ ਮਰਨ ਵਾਲੇ ਨਾਲ, ਇਹ ਅਚਾਨਕ ਹੀ ਰਸਤੇ ਦੇ ਵਿੱਚ ਮਿਲੇ ਆ ਤੇ ਉੱਥੋਂ ਹੀ ਇਹਨੇ ਲਿਫਟ ਦਿੱਤੀ ਆ ਉਹਨਾਂ ਨੂੰ, ਤੇ ਜੋ ਉੱਥੋਂ ਹੀ ਇਹਨਾਂ ਦੀ ਰਸਤੇ ਦੇ ਵਿੱਚ ਗੱਲਬਾਤ ਹੋਈ, ਉਸ ਗੱਲ ਦੇ ਮੱਦੇਨਜ਼ਰ ਹੀ ਇੱਧਰ ਆਏ ਸੀਗੇ ਤੇ ਬਾਅਦ ਚ ਇੱਥੇ ਸਡਨ ਪ੍ਰੋਵੋਕੇਸ਼ਨ ਦੇ ਤਹਿਤ ਇਹਨਾਂ ਨੇ ਓਵਰਪਾਵਰ ਕਰਕੇ ਉਸ ਨੂੰ ਮਾਰ ਦਿੱਤਾ।
ਮਲੋਏ 'ਚ ਪਤਾ ਲੱਗਿਆ ਜੀ ਜਾਂ ਇਸ ਏਰੀਏ 'ਚ 56 ਸੈਕਟਰ ਵਾਲੇ ਪਾਸੇ ਕੀ ਕਰਨ ਆਏ ਸੀ? ਕਿ ਤੁਸੀਂ ਪੁੱਛਗਿੱਛ ਕੀਤੀ ਹੋਣੀ ਹੈ, ਰਿਮਾਂਡ ਵੀ ਤੁਹਾਨੂੰ ਹਾਸਲ ਹੋਇਆ ਹੈ, ਗੱਲਬਾਤ ਕੀ ਹੋਈ ਹੈ, ਕੀ ਦੱਸਿਆ ਉਹਨਾਂ ਕਿ ਅਸੀਂ ਮਲੋਏ ਵਾਲੇ ਪਾਸੇ ਆ ਕੀ ਕਰਨ ਗਏ ਸੀ?
ਨਹੀਂ, ਉਹ ਇਹ ਕਹਿ ਰਿਹਾ ਕਿ ਅਸੀਂ ਸੋਹਾਣਾ ਸਾਹਿਬ ਗੁਰਦੁਆਰੇ ਜਾਣਾ ਸੀ, ਇਹਨੂੰ ਕਿਹਾ ਸੀ ਵੀ ਸੋਹਾਣਾ ਸਾਹਿਬ ਛੱਡ ਦੇ ਔਰ ਇਹ ਇੱਧਰ ਲੈ ਕੇ ਆ ਗਿਆ। ਜੋ ਵੀ ਕੋਈ ਇਹਨਾਂ ਦੀ ਆਪਸ 'ਚ ਕਮਿਟਮੈਂਟ ਹੋਈ ਉਹਦੇ ਤਹਿਤ ਉਹਨੂੰ ਅੱਗੇ ਪੂਰਾ ਕਰਨ ਲਈ ਜਦੋਂ ਇਹ ਗਏ ਤੇ ਇਹਨਾਂ ਦੀ ਆਪਸ 'ਚ ਉੱਥੇ ਬਹਿਸ ਹੋ ਗਈ ਜੰਗਲ ਏਰੀਏ 'ਚ। ਪ੍ਰੋਵੋਕੇਸ਼ਨ ਦੇ ਤਹਿਤ ਇਹਨਾਂ ਦੋਨਾਂ ਨੇ ਉਹਨੂੰ ਓਵਰਪਾਵਰ ਕਰਕੇ ਤੇ ਉਹਦੇ ਸੱਟਾਂ ਮਾਰ ਕੇ ਤੇ ਗਲਾ ਘੁੱਟ ਕੇ ਉਹਨੂੰ ਮਾਰ ਦਿੱਤਾ।
ਕਿੰਨੀਆਂ ਕੁ ਟੀਮਾਂ ਤੁਹਾਡੀਆਂ ਲੱਗੀਆਂ ਹੋਈਆਂ ਸੀ ਇਹਨਾਂ ਨੂੰ ਫੜਨ ਵਾਸਤੇ, ਕਿੱਥੇ ਕਿੱਥੇ ਛਾਪੇਮਾਰੀ ਕੀਤੀ ਹੈ ਤੇ ਕਿੰਨਾ ਕੁ ਸਮਾਂ ਲੱਗਿਆ ਇਹਨਾਂ ਨੂੰ ਫੜਨ ਨੂੰ?
ਇਹਦੇ 'ਚ ਸਾਡੀਆਂ ਅਲੱਗ-ਅਲੱਗ ਟੀਮਾਂ, ਜਿਸ ਤਰ੍ਹਾਂ ਕਿ ਥਾਣੇ ਦੀ ਪੁਲਿਸ, ਡਿਸਟ੍ਰਿਕਟ ਕ੍ਰਾਈਮ ਸੈੱਲ ਦੀ ਪੁਲਿਸ, ਆਪਰੇਸ਼ਨ ਸੈੱਲ ਦੀ ਤੇ ਕ੍ਰਾਈਮ ਬ੍ਰਾਂਚ ਦੀਆਂ ਟੀਮਾਂ ਲੱਗੀਆਂ ਹੋਈਆਂ ਸੀ। ਇਹ 'ਚ ਅਸੀਂ ਇੱਕ ਟੀਮ ਆਪਣੀ ਬਾਹਰ ਵੀ ਭੇਜੀ ਹੋਈ ਸੀ, ਜਿਹੜੀ ਕਿ ਅਸਾਮ ਆਪਣਾ ਬਿਹਾਰ ਵਿੱਚ ਵੀ ਗਈ ਹੋਈ ਸੀ। ਬਈ ਕੋਈ ਵੀ ਐਂਗਲ ਤੋਂ ਅਸੀਂ ਇਸ ਤਫਤੀਸ਼ ਨੂੰ ਆਪਣਾ ਹਾਂ ਨਹੀਂ ਛੱਡਿਆ ਔਰ ਪੂਰਾ ਉਸ ਸਾਰੇ ਐਂਗਲ ਇਹਦੇ ਵਿੱਚ ਅਸੀਂ ਬੜੇ ਗੌਰ ਦੇ ਨਾਲ ਖੰਗਾਲੇ ਹੈ ਔਰ ਤਾਂ ਹੀ ਇਹ 4-5 ਦਿਨ ਦੇ ਵਿੱਚ ਇਹ ਕੇਸ ਜਿਹੜਾ ਸੋਲਵ ਹੋ ਗਿਆ।
ਤੇ ਲਾਸਟ ਸਵਾਲ ਹੈ, ਜਿਹੜੇ ਇਹ ਮੁਲਜ਼ਮ ਫੜੇ ਨੇ, ਕਿੰਨੀ ਉਮਰ ਇਹਨਾਂ ਦੀ, ਕਿੰਨੇ ਦਿਨ ਦਾ ਮਾਨਯੋਗ ਕੋਰਟ ਨੇ ਇਹਨਾਂ ਨੂੰ ਰਿਮਾਂਡ ਦਿੱਤਾ ਤੁਹਾਨੂੰ?
ਇਹਨਾਂ ਚੋਂ ਜਿਹੜਾ ਜੱਸਾ ਹੈ, ਜਸਵਿੰਦਰ ਜੱਸਾ ਹੈ, ਉਹ 22 ਕੁ ਸਾਲ ਦਾ ਹੈ। ਰੋਹਨ ਜਿਹੜਾ ਗੁੱਲੂ ਹੈ, ਉਹਦੀ 19 ਕੁ ਸਾਲ ਉਮਰ ਹੈ। ਤੇ ਇਹਨਾਂ ਤੇ ਜਿਵੇਂ ਮੈਂ ਪਹਿਲਾਂ ਹੀ ਦੱਸਿਆ ਵੀ ਇੱਕ ਤੇ ਦੋ ਮੁਕੱਦਮੇ ਆ ਪਹਿਲਾਂ, ਇੱਕ ਤੇ ਇੱਕ ਹੈ ਤੇ 2 ਦਿਨ ਦੇ ਪੁਲਿਸ ਰਿਮਾਂਡ ਤੇ ਸਾਡੇ ਕੋਲ।
ਠੀਕ ਹੈ, ਬਹੁਤ ਧੰਨਵਾਦ। ਤੁਸੀਂ ਦੇਖੋ ਕਿ ਇਹ ਸਨ ਸੀਨੀਅਰ ਅਫਸਰ Chandigarh Police ਦੇ, ਜਿਨ੍ਹਾਂ ਵੱਲੋਂ ਪੂਰੀ ਜਾਣਕਾਰੀ ਦਿੱਤੀ ਹੈ ਕਿਵੇਂ ਪੰਚਕੂਲਾ ਪੁਲਿਸ ਦਾ ਇੱਕ ਜਵਾਨ ਜਿਹੜਾ ਮਾਰ ਦਿੱਤਾ ਸੀ, ਉਸ ਤੋਂ ਬਾਅਦ ਪੁਲਿਸ ਨੇ ਗੁੱਥੀ ਸੁਲਝਾ ਲਈ ਹੈ ਤਾਂ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ, 2 ਦਿਨ ਦਾ ਪੁਲਿਸ ਨੂੰ ਰਿਮਾਂਡ ਮਿਲਿਆ ਹੈ, ਤਾਂ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਨੇ। ਪਹਿਲਾਂ ਵੀ ਦੱਸਿਆ ਜਾ ਰਿਹਾ ਕਿ ਪਰਚੇ ਉਹਨਾਂ ਤੇ ਦਰਜ ਨੇ, ਪਰ ਜਿਸ ਤਰੀਕੇ ਦੀ Chandigarh ਦੇ ਵਿੱਚ ਵਾਰਦਾਤ ਹੋਈ ਹੈ, ਲੋਕ ਡਰੇ ਡਰੇ ਮਹਿਸੂਸ ਕਰ ਰਹੇ ਸੀ ਕਿਉਂਕਿ ਪੁਲਿਸ ਮੁਲਾਜ਼ਮ ਨੂੰ ਮਾਰ ਦੇਣਾ ਬਹੁਤ ਵੱਡੇ ਸਵਾਲ ਜਿਹੜੇ ਖੜੇ ਹੁੰਦੇ ਸੀ। ਦੇਖਦੇ ਕਿ ਆਉਣ ਵਾਲੇ ਦਿਨਾਂ ਜਿਸ ਤਰੀਕੇ ਨਾਲ ਪੁਲਿਸ ਦਾਅਵੇ ਕਰ ਰਹੀ ਹੈ ਕਿ Chandigarh ਨੂੰ ਕ੍ਰਾਈਮ ਮੁਕਤ ਕਰਾਂਗੇ, ਕਿੰਨਾ ਕ੍ਰਾਈਮ ਮੁਕਤ ਹੁੰਦਾ ਹੈ ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਕਹਿਣ ਸਮੇਂ ਦੇ ਨਾਲ ਹਰਤੇਜ ਸਿੰਘ।